ਕਿਸਾਨ ਵੀਰੋ, ਦੁਨੀਆ ਘੁੰਮਣ ਦੇ ਸਫ਼ਰ ਦੌਰਾਨ ਮੈਂ ਪਿਛਲੇ ਦਿਨੀ ਹਾਲੈਂਡ ਗਿਆ ਸੀ। ਜਦੋਂ ਮੈਂ ਹਾਲੈਂਡ ਗਿਆ ਤਾਂ ਉੱਥੇ ਦੀਆਂ ਕੁਝ ਬਹੁਤ ਹੀ ਵਿਸ਼ੇਸ਼ ਚੀਜ਼ਾਂ ਦੀ ਜਿਹੜੀ ਜਾਣਕਾਰੀ ਹੈ, ਮੈਂ ਤੁਹਾਡੇ ਨਾਲ ਅੱਜ ਸਾਂਝੀ ਕਰਨਾ ਚਾਹੁੰਦਾ ਹਾਂ, ਕਿਉਂਕਿ ਇਹ ਜਾਣਕਾਰੀ ਸਾਡੇ ਲਈ ਬਹੁਤ ਜ਼ਰੂਰੀ ਹੈ। ਸਾਡੇ ਪੰਜਾਬ ਦੇ ਹਰ ਕਿਸਾਨ ਦੇ ਲਈ ਇਹ ਜ਼ਰੂਰੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਹਾਲੈਂਡ ਦੇ ਵਿੱਚ ਖੇਤੀਬਾੜੀ ਕੀਤੀ ਜਾਂਦੀ ਹੈ, ਅਗਰ ਉਹੀ ਮਾਡਲ ਅਸੀਂ ਪੰਜਾਬ ਦੇ ਵਿੱਚ ਅਡਾਪਟ ਕਰੀਏ ਤਾਂ ਅਸੀਂ ਦੁਨੀਆ ਦੇ ਨਕਸ਼ੇ ਦੇ ਉੱਤੇ ਆ ਸਕਦੇ ਹਾਂ। ਚਲੋ ਹੁਣ ਮੈਂ ਤੁਹਾਨੂੰ ਹਾਲੈਂਡ ਦੀ ਜਿਹੜੀ ਇਹ agriculture ਦਾ ਸਿਸਟਮ ਹੈ, ਉਸ ਦੇ ਵਿੱਚ ਲੈ ਕੇ ਜਾਵਾਂਗਾ ਤੇ ਤੁਹਾਨੂੰ ਕਰਮਵਾਰ ਉੱਥੇ ਦੇ ਸਿਸਟਮ ਦੀਆਂ ਜਿਹੜੀਆਂ ਖੂਬੀਆਂ ਨੇ, ਉਹਨਾਂ ਦੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗਾ। ਮੇਰੇ ਨਾਲ।
ਦੁਨੀਆ ਦੇ ਦੂਜੇ ਵਿਸ਼ਵ ਯੁੱਧ ਦੇ ਦੌਰਾਨ ਜਦੋਂ ਜਰਮਨੀ ਨੇ ਹਾਲੈਂਡ ਦੇ ਉੱਤੇ ਕਬਜ਼ਾ ਕਰ ਲਿਆ ਤਾਂ ਉੱਨੀ ਸੌ ਚੁਤਾਲੀ ਦੇ ਵਿੱਚ, ਤਾਂ ਹਾਲੈਂਡ ਦਾ ਖਾਣਾ ਪੀਣਾ ਬੰਦ ਕਰ ਦਿੱਤਾ। ਇਸੇ ਦੌਰਾਨ ਹਾਲੈਂਡ ਵਿੱਚ ਭੁੱਖਮਰੀ ਫੈਲ ਗਈ। ਭੁੱਖਮਰੀ ਇੰਨੀ ਬੁਰੀ ਤਰੀਕੇ ਨਾਲ ਫੈਲ ਗਈ, ਇਸ ਨੂੰ ਹੰਗਰ ਵਿੰਟਰ ਕਿਹਾ ਜਾਂਦਾ ਸੀ ਅਤੇ ਇਸ ਦੇ ਨਾਲ ਬਹੁਤ ਬੱਚੇ ਅਤੇ ਬਹੁਤ ਸਾਰੇ ਲੋਕ ਮਾਰੇ ਗਏ। ਇਸ ਚੀਜ਼ ਤੋਂ ਸਬਕ ਲੈਂਦਿਆਂ ਹਾਲੈਂਡ ਨੇ ਆਪਣੀ, ਜਦੋਂ ਵਰਲਡ ਵਾਰ ਖਤਮ ਹੋਈ, ਪਾਲਿਸੀ ਬਦਲੀ ਅਤੇ ਉਹਨਾਂ ਨੇ ਆਪਣਾ ਸਾਰਾ ਧਿਆਨ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਪੈਦਾ ਕਰਨ ਵੱਲ ਲਗਾਇਆ। ਹਾਲੈਂਡ ਯੂਰਪ ਦਾ ਇੱਕ ਪਰਸੈਂਟ ਖੇਤੀ ਕਰਨ ਵਾਲਾ ਦੇਸ਼ ਹੈ। ਉਸ ਦੀ ਇੱਕ ਪਰਸੈਂਟ ਹੀ ਯੂਰਪ ਦੇ ਹਿੱਸੇ ਵਿੱਚ ਖੇਤੀਯੋਗ ਜ਼ਮੀਨ ਹੈ, ਪਰ ਤੁਸੀਂ ਸੋਚ ਕੇ ਹੈਰਾਨ ਹੋਵੋਗੇ ਕਿ ਉਹ ਯੂਰਪ ਦਾ ਛੇ ਪਰਸੈਂਟ ਖਾਣਾ ਪ੍ਰੋਡਿਊਸ ਕਰਦਾ ਹੈ। ਹਰ ਸਾਲ ਉਹ ਨਾਈਨਟੀ ਟੂ ਪਰਸੈਂਟ ਐਕਸਪੋਰਟ ਕਰਦਾ ਹੈ ਅਤੇ ਇਹ ਚੀਜ਼ਾਂ ਹੈਰਾਨ ਕਰਨ ਵਾਲੀਆਂ ਹਨ ਕਿ ਹਾਲੈਂਡ ਦੀ ਇਹ ਛੋਟੀ ਜਿਹੀ ਜ਼ਮੀਨ ਦੇ ਵਿੱਚੋਂ ਉਹ ਇੰਨੀ ਪੈਦਾਵਾਰ ਕਿਵੇਂ ਕਰਦਾ ਹੈ। ਅੱਜ ਮੈਂ ਤੁਹਾਨੂੰ ਇਹਨਾਂ ਚੀਜ਼ਾਂ ਦੀ ਥੋੜ੍ਹੀ ਜਾਣਕਾਰੀ ਦੇਣ ਜਾ ਰਿਹਾ ਹਾਂ। ਯੂਰਪ ਦਾ ਇੱਕ ਪਰਸੈਂਟ ਦਾ ਹਿੱਸਾ ਹੋਣ ਦੇ ਕਾਰਨ ਵੀ ਯੂਰਪ ਦੀ ਛੇ ਪਰਸੈਂਟ ਖੁਰਾਕ ਪੈਦਾ ਕਰਦਾ ਹੈ ਅਤੇ ਪੰਦਰਾਂ ਲੱਖ ਟਨ ਪਿਆਜ਼ ਪੈਦਾ ਕਰਦਾ ਹੈ, ਜੋ ਨਾਈਨਟੀ ਪਰਸੈਂਟ ਟੂ ਪਰਸੈਂਟ ਉਹ ਦੁਨੀਆ ਦੇ ਨੂੰ ਵੇਚ ਦਿੰਦਾ ਹੈ। ਦਸ ਲੱਖ ਟਮਾਟਰ ਪੈਦਾ ਕਰਦਾ ਹੈ, ਉਹ ਦੋ ਤਿੰਨ ਅਰਬ ਦੇ ਡਾਲਰ ਦੇ ਹੁੰਦੇ ਹਨ। ਵੀਹ ਟਨ ਪਰ ਕਿੱਲਾ ਉਹ ਪੈਦਾਵਾਰ ਕਰਦਾ ਹੈ, ਜੋ ਆਮ ਦੇਸ਼ਾਂ ਦੇ ਨਾਲੋਂ ਡਬਲ ਹੈ। ਕਣਕ ਤਿੰਨ ਗੁਣਾ ਪੈਦਾ ਕਰਦਾ ਹੈ ਇੱਕ ਕਿੱਲੇ ਵਿੱਚ ਦੂਜੇ ਦੇਸ਼ਾਂ ਦੇ ਨਾਲੋਂ। ਬਹੁਤ ਵੱਡੀ ਮਾਤਰਾ ਵਿੱਚ ਫੂਡ ਵੇਚ ਕੇ ਦੂਜੇ ਦੇਸ਼ਾਂ ਦੇ ਤੋਂ ਪੈਸੇ ਕਮਾਉਂਦਾ ਹੈ। ਪਰ ਇੱਥੇ ਇੱਕ ਹੋਰ ਹੈਰਾਨੀਜਨਕ ਚੀਜ਼ ਦੇਖਣ ਨੂੰ ਇਹ ਮਿਲੀ ਕਿ ਹੋਲੈਂਡ ਅੱਧਾ ਦੇਸ਼ ਹੀ ਖੇਤੀ ਕਰਨ ਦੇ ਯੋਗ ਹੈ, ਬਾਕੀ ਜਿਹੜਾ ਉੱਥੇ ਦੀ ਖੇਤੀ ਹੁੰਦੀ ਹੈ ਸਾਰੀ ਇਨਡੋਰ ਹੁੰਦੀ ਹੈ, ਜਿਨ੍ਹਾਂ ਨੂੰ ਆਪਾਂ ਗਰੀਨ ਹਾਊਸ ਕਹਿੰਦੇ ਹਾਂ। ਇਹ ਗਰੀਨ ਹਾਊਸ ਚੌਵੀ ਹਜ਼ਾਰ ਕਿੱਲੇ ਦੇ ਵਿੱਚ ਬਣੇ ਹੋਏ ਹਨ, ਯਾਨੀ ਕਿ ਹੋਲੈਂਡ ਦੇ ਵਿੱਚ ਜਿਹੜੇ ਗਰੀਨ ਹਾਊਸ ਨੇ ਉਹ ਚੌਵੀ ਹਜ਼ਾਰ ਕਿੱਲਾ ਉਹਨਾਂ ਨੇ ਕਵਰ ਕੀਤਾ ਹੋਇਆ ਹੈ, ਗਰੀਨ ਹਾਊਸ ਹਨ। ਇਹ ਜਿਹੜੇ ਗਰੀਨ ਹਾਊਸ ਸਾਰਾ ਹੀ ਸਾਲ ਵਿੱਚ ਹਰ ਤਰ੍ਹਾਂ ਦੀਆਂ ਫਸਲਾਂ ਪੈਦਾ ਕਰਦੇ ਹਨ। ਇੱਕ ਤੁਹਾਨੂੰ ਇਹ ਜਾਣਕਾਰੀ ਸੁਣ ਕੇ ਬੜੀ ਹੈਰਾਨੀ ਹੋਵੇਗੀ ਕਿ ਜਿਹੜਾ ਗਰੀਨ ਹਾਊਸ ਹੈ ਉਸ ਦੇ ਵਿੱਚ ਨੱਬੇ ਪਰਸੈਂਟ ਘੱਟ ਪਾਣੀ ਲੱਗਦਾ ਹੈ ਆਮ ਖੇਤ ਦੇ ਨਾਲੋਂ, ਯਾਨੀ ਕਿ ਨੱਬੇ ਪਰਸੈਂਟ ਪਾਣੀ ਘੱਟ ਲੱਗਦਾ ਉਹ ਆਮ ਖੇਤ ਦੇ ਨਾਲੋਂ, ਅਤੇ ਸਤਾਨਵੇਂ ਪਰਸੈਂਟ ਜਿਹੜੀ ਆਪਣੀ ਰਿਓ ਆ, ਫਰਟੀਲਾਈਜ਼ਰ ਆ, ਇਹ ਉੱਥੇ ਘੱਟ ਲੱਗਦਾ ਹੈਗਾ। ਤੁਸੀਂ ਇੱਕ ਕਿੱਲੇ ਦੇ ਵਿੱਚ ਉਹ ਦਸ ਕਿੱਲਿਆਂ ਜਿੰਨੀ ਪੈਦਾਵਾਰ ਕਰਦੇ ਹਨ, ਯਾਨੀ ਕਿ ਇੱਕ ਗਰੀਨ ਹਾਊਸ ਦੇ ਕਿੱਲੇ ਵਿੱਚੋਂ ਉਹ ਦਸ ਕਿੱਲਿਆਂ ਜਿੰਨੀ ਪੈਦਾਵਾਰ ਕਰਦੇ ਹਨ। ਅਤੇ ਇੱਕ ਉਹਨਾਂ ਨੇ ਮੈਨੂੰ ਹੋਰ ਉੱਥੇ ਦੱਸਿਆ ਕਿ ਅਸੀਂ ਡੇਢ ਲੀਟਰ ਪਾਣੀ ਦੇ ਪਾਣੀ ਦੇ ਨਾਲ ਇੱਕ ਕਿਲੋ ਟਮਾਟਰ ਪੈਦਾ ਕਰਦੇ ਹਾਂ, ਜਦੋਂ ਕਿ ਬਾਕੀ ਦੇਸ਼ ਚਾਈਨਾ, ਇੰਡੀਆ ਇਕਾਹਠ ਲੀਟਰ ਪਾਣੀ ਦੇ ਨਾਲ ਇੱਕ ਕਿਲੋ ਟਮਾਟਰ ਪੈਦਾ ਕਰਦਾ ਹੈ। ਇਹ ਤੁਸੀਂ ਦੇਖੋ ਕਿ ਕਿੰਨੀ ਪਾਣੀ ਦੀ ਬੱਚਤ ਉਹ ਕਰਦੇ ਹਨ। ਫਿਰ ਵੀ ਉਹਨਾਂ ਦੇ ਨਾਲ ਸਮੁੰਦਰ ਹੈ, ਉਹ ਫਿਰ ਵੀ ਪਾਣੀ ਦੀ ਬੱਚਤ ਕਰਦੇ ਹਨ, ਜਦੋਂ ਕਿ ਸਾਡਾ ਪਾਣੀ ਇੰਨਾ ਡੂੰਘਾ ਚਲਾ ਗਿਆ ਹੈ। ਸਾਨੂੰ ਇਸ ਤਰੀਕੇ ਉੱਤੇ ਧਿਆਨ ਦੇਣ ਦੀ ਬਹੁਤ ਲੋੜ ਹੈ। ਮੇਨਲੀ ਗੱਲ ਇਹ ਹੈ ਕਿ ਉੱਥੇ ਇਹ ਸਾਰਾ ਕੁਛ ਉਹਨਾਂ ਦੀ ਜਿਹੜੀ ਟੈਕਨੀਕਲ ਯੂਨੀਵਰਸਿਟੀ ਹੈ, ਉਹਨਾਂ ਦੀ ਜਿਹੜੀ ਟੈਕਨੀਕਲ ਯੂਨੀਵਰਸਿਟੀ ਹੈ agriculture ਦੀ, ਉਸ ਦੇ ਨਾਲ ਤਾਲਮੇਲ ਦੇ ਨਾਲ ਉਹ ਕਿਸਾਨਾਂ ਨੂੰ ਇਹ ਮਿਲ ਕੇ ਖੇਤਾਂ ਵਿੱਚ ਜਾ ਕੇ ਗੌਰਮੈਂਟ ਦੇ ਪ੍ਰੋਗਰਾਮਾਂ ਦੇ ਨਾਲ ਉਹਨਾਂ ਦੇ ਨਾਲ ਇਹ ਬੈਕਨ ਯੂਨੀਵਰਸਿਟੀ ਹੈਗੀ ਉਹਨਾਂ ਦੀ ਮਸ਼ਹੂਰ agriculture ਯੂਨੀਵਰਸਿਟੀ, ਜਿਸ ਨੂੰ ਫੂਡ ਵੈਲੀ ਵੀ ਕਿਹਾ ਜਾਂਦਾ ਹੈ। ਇਹ ਯੂਨੀਵਰਸਿਟੀ ਕਿਸਾਨਾਂ ਦੇ ਨਾਲ ਮਿਲ ਕੇ ਕੰਮ ਕਰਦੀ ਹੈ। ਪ੍ਰਾਈਵੇਟ ਕੰਪਨੀਆਂ ਦਾ ਬਹੁਤ ਵੱਡਾ ਕਿਸਾਨਾਂ ਦੇ ਨਾਲ ਤਾਲਮੇਲ ਹੈ ਕਿ ਪ੍ਰਾਈਵੇਟ ਕੰਪਨੀਆਂ ਸਾਰਾ ਕਿਸਾਨਾਂ ਨੂੰ ਖਰਚਾ ਦਿੰਦੀਆਂ ਹਨ ਅਤੇ ਫੂਡ ਉਗਾਉਂਦੀਆਂ ਹਨ। ਜਿਸ ਤਰੀਕੇ ਦੇ ਨਾਲ ਸਾਡੇ ਮਾਡਰਨਾਈਜੇਸ਼ਨ ਆਉਣੀ ਚਾਹੀਦੀ ਸੀ, ਜਿਸ ਤਰੀਕੇ ਦੇ ਨਾਲ ਸਾਡੀ ਜਿਹੜੀ agriculture ਹੈ, ਬਾਕੀ ਚੀਜ਼ਾਂ ਸਾਡੇ ਦੇਸ਼ ਵਿੱਚ ਦੁਨੀਆ ਦੇ ਮੁਕਾਬਲੇ ਵਿੱਚ ਆ ਗਈਆਂ ਹਨ, ਪਰ ਸਾਡੀ ਜਿਹੜਾ agriculture ਸਿਸਟਮ ਆ ਉਹ ਬਾਕੀ ਦੇਸ਼ਾਂ ਨਾਲੋਂ ਪਿੱਛੇ ਹੈ। ਇਸ ਕਰਕੇ ਸਾਨੂੰ ਹੋਲੈਂਡ ਤੋਂ ਇਹ ਚੀਜ਼ ਸਿੱਖਣੀ ਚਾਹੀਦੀ ਹੈ ਕਿ ਉਹ ਆਪਣੀ ਟੈਕਨੀਕਲ agriculture ਯੂਨੀਵਰਸਿਟੀ ਦੇ ਅਤੇ ਪ੍ਰਾਈਵੇਟ ਕੰਪਨੀਆਂ ਦੇ ਨਾਲ ਮਿਲ ਕੇ ਇੰਨੀ ਵੱਡੀ ਮਾਤਰਾ ਦੇ ਵਿੱਚ ਫੂਡ ਐਕਸਪੋਰਟ ਕਰਦੇ ਹਨ। ਇੱਕ ਗੱਲ ਹੋਰ ਉੱਥੇ ਦੇਖਣ ਨੂੰ ਮਿਲੀ, ਉਹਨਾਂ ਦੀ ਇੱਕ ਸੀਡ ਵੈਲੀ ਹੈ। ਸੀਡ ਵੈਲੀ ਅੰਕਨ ਹੈਗਨ ਦੇ ਵਿੱਚ ਅਤੇ ਵੈਨ ਹੈਗਨ ਦੇ ਵਿੱਚ ਉਹਨਾਂ ਦੀ ਸੀਡ ਵੈਲੀ ਹੈ। ਇਹ ਬਾਰਾਂ ਸੌ ਦੇ ਬਾਰਾਂ ਸੌ ਆਪਣੇ ਤਰ੍ਹਾਂ ਤਰ੍ਹਾਂ ਦੇ ਇਹ ਸੀਡ ਉੱਥੇ ਪੈਦਾ ਕਰਦੇ ਹਨ ਅਤੇ ਜਿਨ੍ਹਾਂ ਨੂੰ ਸੌ ਕੰਟਰੀਆਂ ਤੋਂ ਵੱਧ ਇਹ ਵੇਚਦੇ ਹਨ। ਯਾਨੀ ਕਿ ਜਿਵੇਂ ਆਪਾਂ ਕਹਿੰਦੇ ਹੁੰਦੇ ਨੇ ਬੀ ਤਿਆਰ ਕਰਦੇ ਨੇ, ਇੱਕ ਬਾਰਾਂ ਸੌ ਬੀ ਤਿਆਰ ਕਰਦੇ ਨੇ ਇਹ, ਫਿਰ ਉਹ ਬੀ ਸੌ ਕੰਟਰੀਆਂ ਦੇ ਵਿੱਚ ਉਹ ਵੇਚਦੇ ਨੇ। ਉਸ ਦੇ ਵਿੱਚੋਂ ਵੀ ਇਹ ਬਹੁਤ ਵੱਡੀ ਮਾਤਰਾ ਦੇ ਵਿੱਚ ਇਹ ਲੋਕ ਪੈਸੇ ਕਮਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸਭ ਤੋਂ ਵੱਡੀ ਜਿਹੜੀ ਉੱਥੇ ਦੇਖਣ ਨੂੰ ਗੱਲ ਮਿਲੀ ਕਿ ਉਹ ਛੋਟਾ ਦੇਸ਼ ਹੋਣ ਕਰਕੇ ਦੁਨੀਆ ਦੇ ਨੂੰ ਕਿੰਨੀ ਵੱਡੀ ਮਾਤਰਾ ਦੇ ਵਿੱਚ ਫੂਡ ਸਪਲਾਈ ਕਰਦਾ ਹੈ ਅਤੇ ਨਾਲ ਦੀ ਨਾਲ ਉੱਥੇ ਜਿਹੜੀ ਹੈਗੀ ਆਪਣੇ ਉਹਨਾਂ ਦੀ ਜਿਹੜੀ ਖੇਤੀ ਚੌਵੀ ਹਜ਼ਾਰ ਏਕੜ ਦੇ ਵਿੱਚ ਗਰੀਨ ਹਾਊਸਾਂ ਦੇ ਵਿੱਚ ਹੁੰਦੀ ਹੈ ਅਤੇ ਜਿਹੜੇ ਉਹ ਗਰੀਨ ਹਾਊਸਾਂ ਦੇ ਨੇ, ਇੱਕ ਕਿੱਲਾ ਦਸ ਕਿੱਲਿਆਂ ਦੇ ਮੁਕਾਬਲੇ ਪੈਦਾਵਾਰ ਕਰਦਾ ਹੈ। ਪਾਣੀ ਦਾ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਹਾਂ ਕਿ ਉਹ ਆਪਣੇ ਪਾਣੀ ਨੱਬੇ ਪਰਸੈਂਟ ਪਾਣੀ ਗਰੀਨ ਹਾਊਸਾਂ ਦੇ ਵਿੱਚ ਬਚਾਉਂਦੇ ਹਨ ਅਤੇ ਇੱਕ ਕਿੱਲੇ ਦੇ ਵਿੱਚੋਂ ਦਸ ਕਿੱਲੇ ਜਿੰਨਾ ਉਹ ਉਤਪਾਦਨ ਲੈਂਦੇ ਹਨ। ਅਤੇ ਫਿਰ ਜਿਹੜਾ ਉਹਨਾਂ ਦਾ ਰਿਓ ਦਾ ਖਰਚਾ ਹੈਗਾ ਉਹ ਸਤਾਨਵੇਂ ਪਰਸੈਂਟ ਘੱਟ ਆ, ਯਾਨੀ ਇੱਕ ਕਿੱਲੇ ਦੇ ਵਿੱਚ ਨੱਬੇ ਪਰਸੈਂਟ ਪਾਣੀ ਘੱਟ ਲੱਗਦਾ, ਸਤਾਨਵੇਂ ਪਰਸੈਂਟ ਉੱਥੇ ਉਹਨਾਂ ਦਾ ਰਿਓ ਘੱਟ ਲੱਗਦਾ ਅਤੇ ਪੈਦਾਵਾਰ ਦਸ ਕਿੱਲਿਆਂ ਜਿੰਨੀ। ਫਿਰ ਤੁਸੀਂ ਦੇਖੋ ਕਿ ਉਹ ਕਿਸਾਨ ਕਿਉਂ ਨਹੀਂ ਅਮੀਰ ਹੋਣਗੇ? ਇਹ ਜਿਹੜਾ ਮਾਡਲ ਹੈ, ਅਗਰ ਇਹ ਸਾਡੇ ਪੰਜਾਬ ਦੇ ਵਿੱਚ ਲਾਗੂ ਹੋਵੇ ਤੇ ਤਾਂ ਸਾਡੇ ਪੰਜਾਬ ਦੀ ਜਿਹੜੀ ਤਸਵੀਰ ਹੈ ਉਹ ਤੁਸੀਂ ਕਿਸ ਤਰੀਕੇ ਨਾਲ ਬਦਲ ਜੂਗੀ, ਸਾਡੀ ਜਿਹੜੀ ਪੰਜਾਬ ਦੀ ਮਿੱਟੀ ਦੀ ਕੀਮਤ ਹੈ ਉਹ ਕੀ ਬਣ ਜੂਗੀ। ਅਤੇ ਸਾਡੇ ਤਾਂ ਵੈਸੇ ਹੀ ਉਹਨਾਂ ਨੂੰ ਵੈਦਰ ਬਹੁਤ ਵਧੀਆ ਹੈਗਾ। ਅਤੇ ਇਸ ਲਈ ਸਾਡੀ ਗੌਰਮੈਂਟ ਨੂੰ, ਸਾਡੇ agriculture ਡਿਪਾਰਟਮੈਂਟ ਨੂੰ, ਸਾਡੀਆਂ ਕਿਸਾਨ ਯੂਨੀਅਨਾਂ ਨੂੰ, ਸਾਡੇ ਜਿਹੜੇ ਪੜ੍ਹੇ ਲਿਖੇ ਕਿਸਾਨ ਨੇ, ਇਸ ਮਾਡਲ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ।